ਅਕਾਲੀ ਦਲ ਦੀ ਹਾਲਤ ਦੇਖ ਲਓ, ਟਿਕਟਾਂ ਨਹੀਂ ਲੈ ਰਿਹਾ ਕੋਈ। ਮੇਰੇ ਦੋਸਤ ਦਾ ਫੋਨ ਆਇਆ, ਕਹਿੰਦਾ ਸਾਡੇ ਪਿੰਡ ਦਾ ਇੱਕ ਜਥੇਦਾਰ ਆ ਬਾਈ ਅਕਾਲੀਆਂ ਦਾ, ਵੱਡਾ ਨਾਮ ਹੈ ਕਹਿੰਦਾ ਉਹਦਾ। ਮੈਂ ਕਿਹਾ ਅੱਛਾ। ਕਹਿੰਦਾ ਰੋਜ਼ ਸਵੇਰੇ ਅਰਦਾਸ ਕਰਨ ਜਾਂਦਾ ਗੁਰਦੁਆਰਾ ਸਾਹਿਬ 'ਚ ਟਿਕਟ ਵਾਸਤੇ। ਮੈਂ ਕਿਹਾ ਮਿਲੂਗੀ? ਕਹਿੰਦਾ ਨਹੀਂ, ਇਹ ਕਹਿਣ ਜਾਂਦਾ ਹੇ ਰੱਬਾ ਮੈਨੂੰ ਨਾ ਮਿਲ ਜੇ ਕਿਤੇ। ਲੋਕਾਂ ਦਾ ਸਾਹਮਣਾ ਕਿਵੇਂ ਕਰਾਂਗੇ, ਲੋਕਾਂ ਮੂਹਰੇ ਕਿਹੜੇ ਮੂੰਹ ਨਾਲ ਜਾਵਾਂਗੇ? ਗੁਰੂ ਸਾਹਿਬ ਦੀਆਂ ਬੇਅਦਬੀਆਂ ਕਰਾਈਆਂ ਹੋਈਆਂ ਨੇ, ਕਿਹੜੇ ਮੂੰਹ ਨਾਲ ਲੋਕਾਂ ਤੋਂ ਵੋਟਾਂ ਮੰਗਾਂਗੇ? ਆਹ ਹਾਲਤ ਹੋਈ ਪਈ ਹੈ। ਜਥੇਦਾਰਾਂ ਨੇ ਆਪਦੇ ਕੁੰਡੇ ਬੰਦ ਕਰ ਰੱਖੇ ਨੇ, ਜਿਹੜੀਆਂ ਥੱਲੇ ਤਖਤੇ ਦੇ ਥੱਲੇ ਗੇਟ ਦੇ ਥੱਲੇ ਬਿੱਲਾਂ ਆਈਆਂ ਰਹਿ ਜਾਂਦੀਆਂ ਨੇ, ਉੱਥੇ ਵੀ ਚੁੰਨੀ ਚਾਨੀ ਜਾਂ ਕੱਪੜਾ ਕੁੱਪੜਾ ਫਸਾ ਰੱਖਿਆ, ਕਿਤੇ ਥੱਲੋਂ ਵੀ ਨਾ ਟਿਕਟ ਸੱਟ ਜਾਣ ਕਿਤੇ, ਵੀ ਟਿਕਟ ਲੈ ਲਾ ਸਾਡੀ। ਟਿਕਟਾਂ ਨਹੀਂ ਪੂਰੀਆਂ ਹੋ ਰਹੀਆਂ, ਆਹ ਹਾਲਤ ਹੋਈ ਹੈ। ਇਹ ਤਾਂ ਤੁਸੀਂ ਹੋ ਸਾਨੂੰ ਜਿਹੜਾ ਪਿਆਰ ਦੇਈ ਜਾਂਦੇ ਹੋ, ਅਸੀਂ ਕਿਸਮਤ ਵਾਲਿਆਂ, ਕੋਈ ਪੁਰਾਣੇ ਜਨਮਾਂ ਦੇ ਕੋਈ ਪੁੰਨ ਨਹੀਂ ਸਾਹਮਣੇ ਨੇ ਜਿਹੜਾ ਇੱਥੇ ਬੈਠੇ ਹੋ। ਗੱਡੀ ਮੇਰੀ ਫੁੱਲਾਂ ਨਾਲ ਭਰ ਦਿੰਦੇ ਹੋ ਰੋਜ਼, ਮੈਨੂੰ ਦੋ ਤਿੰਨ ਪੈਟਰੋਲ ਪੰਪਾਂ ਤੇ ਖੜ ਕੇ ਪਹਿਲਾਂ ਫੁੱਲ ਕੱਢ ਕੇ ਆਪਦੇ ਬੈਠਣ ਨੂੰ ਜਗ੍ਹਾ ਬਣਾਉਣੀ ਪੈਂਦੀ ਹੈ। ਆ ਕਿਤੇ ਪਿਆਰ ਮਿਲਦਾ ਜੀ ਕਿਤੇ? ਕਿਤੇ ਪੁਰਾਣੇ ਜਨਮਾਂ ਦੇ ਪੁੰਨੀ ਨੇ। ਇੱਕ ਪਾਸੇ ਤਾਂ ਆਹ ਪਿਆਰ ਹੈ, ਮੈਂ ਵੀ ਸੋਚਦਾ ਹੁੰਦਾ ਭਗਵੰਤ ਮਾਨ ਆ, ਦਲਜਿੰਦਰ ਦਿਆਲਪੁਰੀ ਮੁੰਡਾ ਬੈਠਾ, ਇਕੱਠੇ ਦੂਰਦਰਸ਼ਨ ਤੇ ਅਸੀਂ ਕੰਮ ਕਰਦੇ ਰਹੇ ਹਾਂ। ਇਹ ਕਲਾਕਾਰ ਨੇ ਬਈ, ਆਪਣਾ ਆਪਣੇ ਰੋਜੀ ਕਿਰਤ ਕਮਾਈ ਕਰਕੇ ਖਾਂਦੇ ਨੇ। ਤਾੜੀਆਂ ਮਾਰੋ ਮੁੰਡੇ ਵਾਸਤੇ, ਹੈਨਾ। ਅਸੀਂ ਦੂਰਦਰਸ਼ਨ ਤੇ ਇਕੱਠੇ ਪ੍ਰੋਗਰਾਮਾਂ 'ਚ ਗਾਉਂਦੇ ਰਹੇ ਹਾਂ ਕਈ। ਉਹ ਮੈਂ ਵੀ ਸੋਚਦਾ ਹੁੰਦਾ ਭਗਵੰਤ ਮਾਨਾ ਕਿੱਥੋਂ ਆ ਗਿਆ, ਕਿੱਥੇ ਤੱਕ ਪਹੁੰਚਾਤਾ ਲੋਕਾਂ ਨੇ, ਔਰ ਕਿੰਨਾ ਪਿਆਰ। ਪੱਗ ਦੇ ਵਿੱਚੋਂ ਅੱਧਾ ਕਿੱਲੋ ਫੁੱਲ ਨਿਕਲਦੇ ਨੇ ਸ਼ਾਮ ਨੂੰ ਪੱਗ ਚੋਂ ਜਦੋਂ ਜਾਂਦਾ ਮੈਂ। ਮੈਂ ਕਿਹਾ ਇੱਕ ਪਾਸੇ ਤਾਂ ਆਹ ਪਿਆਰ ਹੈ, ਮਾਵਾਂ ਸਿਰ ਪਲੋਸਦੀਆਂ ਨੇ, ਬਾਪੂ ਆਸ਼ੀਰਵਾਦ ਦਿੰਦੇ ਨੇ, ਨੌਜਵਾਨ ਮੁੰਡੇ ਮੋਢੇ ਤੇ ਹੱਥ ਰੱਖ ਕੇ ਸੈਲਫੀਆਂ ਕਰਾਉਂਦੇ ਨੇ। ਇੱਕ ਪਾਸੇ ਤਾਂ ਆਹ ਪਿਆਰ ਹੈ, ਇੱਕ ਪਾਸੇ ਅਕਾਲੀ ਕਾਂਗਰਸੀ ਹੈ, ਇਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ ਹੋਏ। ਆਹ ਹਾਲਤ ਹੈ ਇਹਨਾਂ ਦੀ ਜੀ, ਕੀ ਕਰੀਏ ਹੁਣ ਦੱਸੋ। ਆਹ ਤਾਂ ਗੱਲ ਸਹੀ ਹੈ ਨਾ, ਬਹੁਤ ਹੋ ਗਿਆ ਯਾਰ, ਐ ਕਿੰਨਾ ਕੁ ਖਾ ਲਓਗੇ ਤੁਸੀਂ ਪੰਜਾਬ ਨਾਲ ਲੈ ਜਾਓਗੇ? ਉਹ ਧਰਮਰਾਜ ਨਾਲ ਗੱਲ ਹੋ ਗਈ ਤੁਹਾਡੀ, ਕੋਈ ਚਿੱਠੀ ਲਿਖਾਈ ਫਿਰਦੇ ਹੋ ਧਰਮਰਾਜ ਤੋਂ ਵੀ ਤੁਹਾਡੇ ਪੈਸੇ ਨਾਲ ਆ ਜਾਣਗੇ। ਕਿਉਂ ਗਰੀਬਾਂ ਨੂੰ ਲੁੱਟੀ ਜਾਂਦੇ ਹੋ? ਕਿਉਂ ਲੋਕਾਂ ਦੇ ਚੁੱਲ੍ਹਿਆਂ ਦੀਆਂ ਅੱਗਾਂ ਖੋਹੀ ਜਾਂਦੇ ਹੋ? ਕਿਉਂ ਮਾਵਾਂ ਦੇ ਪੁੱਤ ਉਹਨਾਂ ਨੂੰ ਗਲਤ ਰਾਹ ਤੇ ਪਾਈ ਜਾਂਦੇ ਹੋ, ਬੁਰੀਆਂ ਸੰਗਤਾਂ 'ਚ ਪਾਈ ਜਾਂਦੇ ਹੋ? ਹਾਂ, ਗਰੀਬ ਦੀ ਹਾਅ ਤੇ ਪਰਮਾਤਮਾ ਦੀ ਦਰਗਾਹ, ਸਿੱਧਾ ਸਿੱਧਾ ਰਾਹ ਹੈ ਜੀ, ਕੋਈ ਬਾਈਪਾਸ ਨਹੀਂ ਹੈਗਾ, ਸਿੱਧਾ ਜਾਂਦਾ ਉੱਥੇ। ਇਹਨਾਂ ਨੇ ਬਦਦੁਆਵਾਂ ਹੀ ਲਈਆਂ ਨੇ, ਹੁਣ ਫੇਰ ਹੀ ਜਾਣ, ਜੋ ਮਰਜ਼ੀ ਕਰਦੇ, ਭਾਂਡੇ ਮਾਂਜ ਸੇਵਾ ਕਰ ਲੈਣ, ਜੁੱਤੀਆਂ ਦੀ ਸੇਵਾ ਕਰ ਲੈਣ, ਲੋਕ ਮਾਫ ਨਹੀਂ ਕਰਦੇ ਜੀ। ਹੁਣ ਲੋਕਾਂ ਨੇ ਦੇਖ ਲਿਆ ਤੁਹਾਨੂੰ, ਬਹੁਤ ਧੰਨਵਾਦ ਤੁਹਾਡਾ, ਹੁਣ ਸਾਡਾ ਆਪਦਾ ਮੁੰਡਾ ਆ ਗਿਆ। ਬਸ ਇਹਨਾਂ ਨੂੰ ਇਹੀ ਦੁੱਖ ਹੈ, ਇਹਨਾਂ ਨੂੰ ਇਹ ਦੁੱਖ ਨਹੀਂ ਹੈਗਾ ਕਿ ਅਸੀਂ ਹਾਰ ਗਏ, ਇਹਨਾਂ ਨੂੰ ਇਹ ਦੁੱਖ ਹੈ ਕਿ ਆਮ ਘਰਾਂ ਦੇ ਧੀਆਂ ਪੁੱਤ ਮੁੱਖ ਮੰਤਰੀ, ਮੰਤਰੀ ਤੇ ਐਮਐਲਏ ਕਿਉਂ ਬਣ ਗਿਆ, ਸ਼ੈਰੀ ਕਲਸੀ ਵਰਗੇ। ਇੱਥੇ ਤਾਂ ਅਸੀਂ ਬਣਦੇ ਹੁੰਦੇ ਆ।
ਧੰਨਵਾਦ, ਧੰਨਵਾਦ। ਭੜਾਸ ਹੈ, ਭੜਾਸ ਹੈ। ਕੋਈ ਨਹੀਂ, ਕੋਈ ਨਹੀਂ, ਕੱਢ ਲਓ, ਕੱਢ ਲਓ, ਕੱਢ ਲਓ। ਜੀ ਜੀ, ਬਹੁਤ ਬਹੁਤ ਮਿਹਰਬਾਨੀ ਬਜ਼ੁਰਗੋ। ਜੋ ਹਮਸੇ ਟਕਰਾਏਗਾ ਚੂਰ ਚੂਰ ਹੋ ਜਾਏਗਾ, ਉਹ ਬਜ਼ੁਰਗਾਂ ਨੇ ਕਿਹਾ। ਤਾੜੀਆਂ ਮਾਰੋ ਇਹਨਾਂ ਵਾਸਤੇ। ਜਦੋਂ ਲੋਕ ਆ ਜਾਣ ਨਾ ਮੂਹਰੇ, ਫੇਰ ਨਹੀਂ ਚੱਲਦਾ ਹੁੰਦਾ ਕੁਛ। ਲੋਕਾਂ ਦੀ ਨੇਰੀ ਮੂਹਰੇ ਕੁਛ ਨਹੀਂ ਖੜਦਾ। ਆ 22 ਚ ਲੋਕਾਂ ਦੀ ਨੇਰੀ ਆਈ ਸੀ, ਸਿੱਧੂ, ਮਜੀਠੀਏ, ਭੱਠਲਾਂ, ਮਲੂਕੇ, ਕੈਪਟਨ, ਬਾਦਲ ਸਭ ਰੁੜ ਗਏ ਵਿੱਚ ਹੀ, ਪਤਾ ਨਹੀਂ ਲੱਗਾ ਕਿੱਧਰ ਗਏ। ਇਹ ਨੇਰੀ ਮੂਹਰੇ ਕੁਛ ਨਹੀਂ ਖੜਦਾ ਹੁੰਦਾ। ਇਹ ਲੋਕਾਂ ਦੀ ਨੇਰੀ ਹੈ ਜਿਹੜੀ ਹੁਣ ਸਰਕਾਰ ਬਣਾਉਣੀ ਆਪਾਂ ਉੱਪਰ ਦਿੱਲੀ। ਮੈਨੂੰ ਪੱਤਰਕਾਰਾਂ ਨੇ ਕੱਲ ਪੁੱਛਿਆ, कहते जो भ्रष्टाचार है देश में, इसने हमारा कितना नुकसान कर दिया होगा, अब तक भ्रष्टाचार की वजह से देश का कितना नुकसान हो गया होगा। ਮੈਂ ਦੱਸਿਆ, ਮੈਂ ਕਿਹਾ ਸਾਡੇ ਪਿੰਡ ਨਾ ਇੱਕ ਲਾਲਾ ਜੀ ਦੀ ਦੁਕਾਨ ਹੈ, ਉਹਦੇ ਨਾ ਚੋਰੀ ਹੋ ਗਈ ਰਾਤ ਨੂੰ। ਕੋਈ ਆਏ, ਕੰਧ ਕੁੰਧ ਜੀ ਪਾੜ ਕੇ ਲੈ ਗਏ ਗੱਲਾ ਗੁੱਲਾ ਚੱਕ ਕੇ ਉਹਦਾ। ਚਲੋ ਅਗਲੇ ਦਿਨ ਨੂੰ ਉਹਨੇ ਪੰਚਾਇਤ ਚ ਲਿਖਾਤਾ ਪੁਲਿਸ ਚ। ਦੁਕਾਨ ਤਾਂ ਚਲਾਉਣੀ ਹੋਈ ਸੀ। ਲੋਹੜੀ ਵਾਲੇ ਦਿਨ ਸੀ ਜਨਵਰੀ ਦੇ, ਰਿਓੜੀਆਂ ਵਾਲੀ ਬੋਰੀ ਜੀ ਐ ਮੋੜ ਕੇ ਜੇ ਰੱਖ ਲਈ, ਗੱਚਕ ਵਾਲੀ ਰੱਖ ਲਈ ਐ ਹਨਾ, ਤਿਲਾਂ ਵਾਲੀ ਜੀ ਰੱਖ ਲਈ। ਲੋਕ ਪਤਾ ਲੈਣ ਆਉਣ ਲੱਗੇ ਵੀ ਕਸਤੂਰੀ ਤੇ ਚੋਰੀ ਹੋ ਗਈ, ਥੋੜਾ ਜਿਹਾ ਅਫਸੋਸ ਕਰਿਆ ਆਈਏ। ਜਿਹੜਾ ਆਇਆ ਕਰੇ ਰਿਓੜੀਆਂ ਵਾਲੀ ਬੋਰੀ ਚੋਂ ਮੁੱਠੀ ਭਰਿਆ ਕਰੇ, ਲਾਲਾ ਜੀ ਦੇ ਨਾਲ ਗੱਦੀ ਤੇ ਬਹਿ ਜਾ ਕਰੇ, ਦੋ ਕੁ ਮੂੰਹ ਚ ਪਾ ਕੇ ਖਾਂਦਾ ਖਾਂਦਾ ਪੁੱਛ ਲਿਆ ਕਰੇ, ਲਾਲਾ ਜੀ ਬੜਾ ਮਾੜਾ ਕੰਮ ਹੋ ਗਿਆ, ਕਿੰਨਾ ਕੁ ਨੁਕਸਾਨ ਹੋ ਗਿਆ? ਜਿਹੜਾ ਆਇਆ ਕਰੇ ਭਰਿਆ ਕਰੇ ਮੁੱਠੀ ਬੋਰੀਆਂ ਚੋਂ, ਖਾ ਕੇ ਮੂੰਹ 'ਚ ਕਾ ਬੜਾ ਨੁਕਸਾਨ ਹੋਇਆ ਹੋਣਾ ਵੀ, ਕਿੰਨਾ ਕੁ ਨੁਕਸਾਨ ਹੋ ਗਿਆ ਹੋਣਾ ਲਾਲਾ ਜੀ? ਪੌਣਾ ਪਿੰਡ ਆ ਗਿਆ ਜੀ। ਸਰਪੰਚ ਵੀ ਆ ਗਿਆ ਪਿੰਡ ਦਾ, ਉਹ ਕਿਤੇ ਗਿਆ ਹੋਇਆ ਸੀਗਾ, ਯਾਰ ਚੋਰੀ ਹੋ ਗਈ ਕਸਤੂਰੀ ਤੇ ਮੈਂ ਵੀ ਜਾਇਆ ਵਾਂ। ਸਰਪੰਚ ਨੇ ਵੀ ਮੂਰ ਜਾਂਦੇ ਜਾਂਦੇ ਨੇ ਗੱਚਕ ਵਾਲੀ ਬੋਰੀ ਚੋਂ ਚੱਕੀਆਂ ਚਾਰ ਪੰਜ ਗੱਚਕਾਂ ਜਿਹੀਆਂ ਗੁੜ ਦੀਆਂ, ਖਾਂਦਾ ਖਾਂਦਾ ਕਹਿੰਦਾ, ਲਾਲਾ ਜੀ ਮੈਨੂੰ ਤਾਂ ਹੁਣ ਪਤਾ ਲੱਗਿਆ, ਮੈਂ ਕਿਹਾ ਚੱਲ ਜਾ ਕੇ ਆਵਾਂ, ਬੜਾ ਮਾੜਾ ਕੰਮ ਹੋ ਗਿਆ, ਕਿੰਨਾ ਕੁ ਨੁਕਸਾਨ ਹੋ ਗਿਆ ਕਸਤੂਰੀ? ਕਸਤੂਰੀ ਕਹਿੰਦਾ ਸਰਪੰਚ ਸਾਹਿਬ ਪੌਣਾ ਪਿੰਡ ਤਾਂ ਪਤਾ ਲੈ ਗਿਆ, ਹਜੇ ਅੱਧਾ ਪੌਣਾ ਕੁ ਰਹਿੰਦਾ ਹੈ, ਉਹ ਵੀ ਆਉਣਗੇ। ਕਹਿੰਦਾ ਜਿਹੜਾ ਆਉਂਦਾ ਬਸ ਤੁਹਾਡੇ ਵਾਂਗੂ ਰਿਓੜੀਆਂ ਵਾਲੀ ਬੋਰੀ ਚੋਂ ਮੁੱਠੀ ਭਰ ਕੇ ਪੁੱਛ ਲੈਂਦਾ ਕਿੰਨਾ ਕੁ ਨੁਕਸਾਨ ਹੋ ਗਿਆ। ਕਹਿੰਦਾ ਸਰਪੰਚ ਸਾਹਿਬ ਨੁਕਸਾਨ ਤਾਂ ਹਜੇ ਚੱਲੀ ਜਾਂਦਾ ਜੀ, ਇਹ ਤਾਂ ਜਦੋਂ ਫਿਰ ਸਾਰਾ ਪਿੰਡ ਪਤਾ ਲੈ ਗਿਆ ਉਦੋਂ ਬਾਅਦ ਹਿਸਾਬ ਲਾਵਾਂਗੇ ਜੀ। ਕਹਿੰਦਾ ਉਹ ਮੈਂ ਕਿਹਾ ਹੁਣ ਨੁਕਸਾਨ ਤਾਂ ਹਜੇ ਦੇਸ਼ ਦਾ ਚੱਲੀ ਜਾਂਦਾ, ਇਹ ਤਾਂ ਜਦੋਂ ਕਿਤੇ ਕੇਜਰੀਵਾਲ ਹੋਰੀ ਪ੍ਰਧਾਨ ਮੰਤਰੀ ਬਣੇ, ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਉਦੋਂ ਹਿਸਾਬ ਲਾਵਾਂਗੇ ਕਿੰਨਾ ਕੁ ਨੁਕਸਾਨ ਹੋ ਗਿਆ।
ਸੋ ਗੁਰਦਾਸਪੁਰ ਦਾ ਗਲਤ ਚੋਣ ਕਰਕੇ ਗੁਰਦਾਸਪੁਰ ਦਾ ਜਿੰਨਾ ਕੁ ਨੁਕਸਾਨ ਹੋ ਗਿਆ, ਘੱਟੋ ਘੱਟ ਉਹਦਾ ਤਾਂ ਆਪਾਂ 1 ਜੂਨ ਨੂੰ ਰੋਕ ਸਕਦੇ ਹਾਂ। ਘੱਟੋ ਘੱਟ ਉਹਦੇ ਤਾਂ ਆਪਾਂ ਨੱਕਾ ਲਾਈਏ, ਉਹ ਤੇ ਪੋਚਾ ਲਾਈਏ ਕਿ ਜਿੰਨਾ ਕੁ 10 ਸਾਲਾਂ 'ਚ ਗਲਤ ਮੈਂਬਰ ਪਾਰਲੀਮੈਂਟ ਚੁਣ ਕੇ, ਬਾਹਰਲੇ ਬੰਦੇ ਚੁਣ ਕੇ, ਬੰਬੇ ਵਾਲੇ ਜਿਨ੍ਹਾਂ ਦਾ ਇੱਥੇ ਦਿਲ ਹੀ ਨਹੀਂ ਲੱਗਦਾ, ਜਿਨ੍ਹਾਂ ਨੂੰ ਇੱਥੇ ਧੁੱਪ ਹੀ ਨਹੀਂ ਚੰਗੀ ਲੱਗਦੀ, ਛਤਰੀਆਂ ਵਾਲੇ, ਵੈਨਟੀ ਵੈਨਾਂ ਵਾਲੇ, ਉਹਨਾਂ ਨੂੰ ਆਪਾਂ ਚੁਣ ਬੈਠੇ। ਚਲੋ ਕੋਈ ਨਹੀਂ, ਲੋਕਾਂ ਕੋਲੇ ਸ਼ਾਇਦ ਉਦੋਂ ਰਾਹ ਨਹੀਂ ਹੋਣਾ ਕੋਈ। ਹੁਣ ਆਮ ਆਦਮੀ ਪਾਰਟੀ ਆ ਗਈ, ਹੁਣ ਤੁਹਾਡੇ ਕੋਲ ਇੱਕ ਰਸਤਾ ਹੈਗਾ ਤੀਜਾ। ਹੁਣ ਲਾਂਭਾ ਨਹੀਂ ਤੁਸੀਂ ਦੇ ਸਕਦੇ ਵੀ ਅਸੀਂ ਕੀ ਕਰੀਏ, ਸਾਡੇ ਕੋਲ ਤਾਂ ਦੋ ਹੀ ਰਾਹ ਸੀ, ਅਸੀਂ ਕੀ ਕਰੀਏ। ਤਾਂ ਫਿਰ ਇਸ ਵਾਰ ਝਾੜੂ ਦੇ ਚੋਣ ਨਿਸ਼ਾਨ ਤੇ ਬਟਨ ਦੱਬਣਾ 1 ਤਰੀਕ ਨੂੰ, ਤੇ 4 ਤਰੀਕ ਨੂੰ ਜਦੋਂ ਰੁਝਾਨ ਸ਼ੁਰੂ ਹੋਣ 8 ਵਜੇ, ਤਾਂ 8:15 ਵਜੇ ਮੈਨੂੰ ਮਾਝੇ ਵਾਲੇ ਪਾਸਿਓਂ ਆਉਣੀ ਚਾਹੀਦੀ ਹੈ ਠੰਡੀ ਹਵਾ ਦਾ ਬੁੱਲਾ ਕਿ ਪਹਿਲਾ ਰੁਝਾਨ ਗੁਰਦਾਸਪੁਰ ਕਾ ਜੋ ਆਮ ਆਦਮੀ ਪਾਰਟੀ ਕੇ ਪੱਖ ਮੇਂ ਜਾ ਰਹਾ ਹੈ। ਇਦਾਂ ਦੀ ਖਬਰ ਆਵੇ ਤਾਂ ਮੈਂ ਪਤਾਸੇ ਵੰਡੂੰਗਾ ਔਰ ਤੁਹਾਡੇ ਕੋਲੇ ਕੋਈ ਪੈਸਿਆਂ ਦੀ ਕਮੀ, ਕੋਈ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣੀ। ਮੇਰੇ ਤੇ ਯਕੀਨ ਕਰ ਰੱਖਿਓ, ਜਿਵੇਂ ਯਕੀਨ ਕੀਤਾ ਉਵੇਂ ਜਿਵੇਂ ਰੱਖਿਓ। ਖਜ਼ਾਨਾ ਭਰਾਂਗੇ ਵੀ, ਖਜ਼ਾਨੇ ਚੋਂ ਤੁਹਾਨੂੰ ਵਾਪਸ ਵੀ ਕਰਾਂਗੇ। ਖਜ਼ਾਨੇ ਬਚਾ ਬਚਾ ਕੇ ਪੈਸੇ ਭਰਾਂਗੇ, ਖਜ਼ਾਨੇ ਚੋਂ ਵਾਪਸ ਬਿਜਲੀ ਰਾਹੀਂ, ਸਕੂਲ ਰਾਹੀਂ, ਨੌਕਰੀਆਂ ਰਾਹੀਂ, ਆ ਇਨਫਰਾਸਟ੍ਰਕਚਰ ਰਾਹੀਂ, ਆ ਸੀਵਰੇਜ ਰਾਹੀਂ, ਆ ਤੁਹਾਡੇ ਜਿਹੜੇ ਸ਼ਹਿਰ ਦੇ ਕੰਮ ਬਹਿਲ ਸਾਹਿਬ ਨੇ ਗਿਣਾਏ ਨੇ, ਇਹਨਾਂ ਸਾਰੇ ਕੰਮਾਂ ਰਾਹੀਂ ਤੁਹਾਨੂੰ ਵਾਪਸ ਪੈਸਾ ਮਿਲੂਗਾ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ! ਥੋੜਾ ਜਿਹਾ ਹੋਰ ਚੱਕ ਦਿਓ, ਇਧਰਲੇ ਪਾਸੇ ਤਾਂ ਸੁਣੇ ਆ, ਇੰਨਾ ਤੱਕ ਤਾਂ ਸੁਣੇ, ਜਿਹੜੇ ਕਹਿੰਦੇ ਆ ਕਿਹੋ ਜਿਹਾ ਮਟੀਰੀਅਲ ਆ ਗਿਆ, ਉੱਥੇ ਤੱਕ ਤਾਂ ਪਹੁੰਚਾਓ ਘਰੇ ਗੱਲ। ਇਨਕਲਾਬ ਇਨਕਲਾਬ, ਬੋਲੇ ਸੋ ਨਿਹਾਲ।
ਜਿੰਦਾਬਾਦ, ਜਿੰਦਾਬਾਦ, ਸਤਿ ਸ੍ਰੀ ਅਕਾਲ।